ਆਓ ਤੁਹਾਨੂੰ ਦੱਸ ਦਈਏ ਕਿ ਲੁੱਟ ਖੋਹ ਦਾ ਮਾਮਲਾ, ਇੱਕ ਲੁੱਟ ਖੋਹ ਹੋ ਗਈ ਹੈ ਜੋ ਕਿ ਸੁੰਨਸਾਨ ਜਗ੍ਹਾ ਦੇ ਉੱਤੇ ਸੁੰਨਸਾਨ ਰਸਤੇ ਤੇ ਗਿਆ ਸੀਗਾ ਇੱਕ ਸਰਦਾਰ ਭਰਾ। ਜਦੋਂ ਆਪਣਾ ਕਾਰੋਬਾਰ ਕਰਕੇ ਘਰ ਨੂੰ ਆਉਂਦਾ ਹੈ ਤਾਂ ਫਿਰ ਉਸ ਦੇ ਨਾਲ ਲੁੱਟ ਖੋਹ ਕੀਤੀ ਜਾਂਦੀ ਹੈ ਔਰ ਦਾਤਰ ਮਾਰਿਆ ਜਾਂਦਾ ਹੈ ਔਰ ਉਸ ਦੇ ਕੋਲੋਂ ਪੈਸੇ ਖੋਏ ਜਾਂਦੇ ਆ। ਔਰ ਇਹ ਭਰਾ ਇੱਥੇ ਖੜਾ, ਇਸ ਨਾਲ ਗੱਲ ਕਰਦੇ ਆ ਕਿ ਇਹ ਮਾਮਲਾ ਕਿੱਥੋਂ ਦਾ ਹੈ ਔਰ ਕਿੰਨੇ ਪੈਸੇ ਸੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਕਿੱਥੋਂ ਦਾ ਮਾਮਲਾ ਹੈ?
ਇਹ ਮਾਮਲਾ ਧਮਰਾਈ ਨਹਿਰ ਹੈ ਜਿਹੜੀ, ਸੁੰਨਸਾਨ ਇਲਾਕਾ ਹੈ। ਮੈਂ ਉਹ ਧਮਰਾਈ ਤੋਂ ਅਲੀਏ ਚੱਕ, ਅਲੀਏ ਚੱਕ ਤੋਂ ਅੱਗੇ ਆ ਰਿਹਾ ਸੀ ਨਾਨੂ ਨੰਗਲ ਵਾਲੀ ਸਾਈਡ ਨੂੰ। ਉਸ ਵੇਲੇ ਮੈਂ ਫੇਰੀ ਦਾ ਕੰਮ ਹੈ ਮੇਰਾ, ਮੈਂ ਸਾਰਾ ਸੌਦਾ ਵੇਚ ਕੇ ਤੇ ਉਸ ਵੇਲੇ ਵਾਪਸ ਆ ਰਿਹਾ ਸੀ। ਤਿੰਨ ਬੰਦੇ ਸੀ, ਉਹਨਾਂ ਨੇ ਇੱਕਦਮ ਅੱਗੇ ਆ ਕੇ ਤੇ ਬ੍ਰੇਕ ਮਾਰੀ ਹੈ ਮੇਰੀ। ਇੰਨਾ ਮੌਕਾ ਮੈਨੂੰ ਉਹਨਾਂ ਨਹੀਂ ਦਿੱਤਾ। ਮੈਨੂੰ ਉਸ ਵੇਲੇ ਸ਼ੱਕ ਪਿਆ ਕਿ ਇਹ ਬੰਦੇ ਲੁਟੇਰੇ ਨੇ। ਮੈਂ ਸਤਰਕ ਹੁੰਦਾ ਇਹ ਤੋਂ ਪਹਿਲੇ ਉਹ ਦਾਤਰ ਲੈ ਕੇ ਆਏ ਨੇ। ਹੁਣ ਉਹ ਜੋ ਇੱਕ ਬੰਦਾ ਛੇਤੀ ਨਾਲ ਉਤਰਿਆ, ਜਿਹੜਾ ਮੇਰੇ ਨਾਲ ਛੇਤੀ ਨਾਲ ਹੱਥੋਂ ਪਾਈ ਹੋਇਆ, ਮੈਂ ਮੋਟਰਸਾਈਕਲ ਸੁੱਟ ਕੇ ਮੁਕਾਬਲਾ ਕਰਨ ਦੀ ਕੋਸ਼ਿਸ਼ ਕੀਤੀ ਆ, ਦੌੜਨ ਦੀ ਵੀ ਮੈਂ ਕੋਸ਼ਿਸ਼ ਕੀਤੀ ਹੈ। ਮੈਂ ਥੋੜਾ ਝਾੜੀਆਂ ਲੱਗਿਆ ਆ। ਉਸ ਤੋਂ ਬਾਅਦ ਉਹਨੇ ਮੇਰੇ ਸਿੱਧਾ ਦਾਤਰ ਮਾਰਿਆ। ਮੈਂ।